ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ। ਕਿਸੇ ਆਖਿਆ ਕੌਮਾਂ ਨੂੰ ਕਾਇਮ ਰੱਖਣ ਉੱਚੇ ਫਲਸਫੇ ਗਿਆਨ ਗਿਆਨੀਆਂ ਦੇ। ਐ ਪਰ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਤੱਤ ਸਿਆਣਿਆਂ ਕੱਢ ਕੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ। ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਉੱਤੇ, ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਏ, ਉਸ ਦੇਸ਼ ਦੇ ਕੌਮੀ ਪਰਵਾਨਿਆਂ ਨੂੰ ਰਹਿੰਦੀ ਹੋਸ਼ ਨਾ ਸ਼ੀਸ਼ ਤੇ ਪੱਗਦੀ ਏ। ਘਰ ਉਜੜ ਜਾਂਦੇ ਲੱਖਾਂ ਮੱਖੀਆਂ ਦੇ, ਬੱਤੀ ਇੱਕ ਤਾਂ ਮੋਮ ਦੀ ਜਗਦੀ ਏ। ਸਰਫ ਖੂਨ ਸ਼ਹੀਦਾਂ ਦਾ ਨੁੱਚੜ ਜਾਂਦਾ, ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਏ। ਲੋ ਜੀ, Time is money, to the point, ਵਕਤ ਕੀਮਤੀ, ਮੈਂ ਲੈਕਚਰ ਸ਼ਾਰਟ ਕਵਿਤਾ ਗਵਾ ਦਵਾਂ। ਸਾਰਿਆਂ ਹੀ ਸੱਜਣਾ ਵੱਲੋਂ, ਭੈਣ ਭਰਾਵਾਂ ਵੱਲੋਂ, ਦੋਸਤ ਮਿੱਤਰਾਂ ਵੱਲੋਂ, ਸਾਰਿਆਂ ਲਈ ਮਾਇਆ ਹਾਜ਼ਰ ਹੈ। ਸੱਚੇ ਪਾਤਸ਼ਾਹ, ਸ਼ਹੀਦ ਸਿੰਘ, ਸੰਤ ਗੁਰੂ ਆਪ ਹੀ ਜਾਣੀ ਜਾਣ ਨੇ। ਲਓ, ਊਧਮ ਸਿੰਘ ਨੇ ਬਾਰਾਂ ਮਾਰਚ ਨੂੰ ਆਖਰੀ ਵਾਰ ਮੰਜੇ ਤੇ ਆਰਾਮ ਕੀਤਾ ਹੈ। ਮੰਜੇ ਤੇ ਆਖਰੀ ਵਾਰ ਆਰਾਮ ਕੀਤਾ ਹੈ। ਉਹਨੇ ਜੇਬ ਵਿੱਚ ਹੱਥ ਮਾਰਿਆ ਤੇ ਕੀ ਦੇਖਦਾ ਹੈ? ਉਹਨੇ ਇੱਕ ਪਿਸਟਲ ਕੱਢਿਆ ਹੈ। ਉਸ ਪਿਸਟਲ ਨੂੰ ਕਹਿੰਦਾ, ਸੱਜਣਾ ਸਾਥ ਨਿਭਾਵੀਂ, ਵਫਾ ਕਰੀਂ, ਵਫਾ ਕਰਨ ਵਾਲੇ ਲੋਕ ਦੁਨੀਆ ਵਿੱਚ ਪੂਜੇ ਜਾਇਆ ਕਰਦੇ ਨੇ, ਬੇਦਗਾ ਲੋਕ ਦੁਨੀਆ ਵਿੱਚ ਕੱਟੇ ਜਾਇਆ ਕਰਦੇ ਹਨ। ਲੋ ਜੀ, ਅੰਮ੍ਰਿਤ ਵੇਲਾ ਹੋਇਆ ਹੈ। ਊਧਮ ਸਿੰਘ ਨੇ ਇਸ਼ਨਾਨ ਪਾਣੀ ਕਰਕੇ, ਨਿਤਨੇਮ ਕਰਕੇ ਇੱਕ ਅਲਮਾਰੀ ਖੋਲ੍ਹੀ ਹੈ, ਉਹਦੇ ਵਿੱਚੋਂ ਕਾਲਾ ਪੈਂਟ ਕੋਟ ਕੱਢਿਆ ਹੈ। ਕਾਲਾ ਪੈਂਟ ਕੋਟ ਕੱਢ ਕੇ ਉਹਨੇ ਪਹਿਨਿਆ ਹੈ ਤੇ ਇੱਕ ਗੋਲ ਟੋਪ, ਟੇਢੀ ਟੋਪ ਉਹਨੇ ਉੱਤੇ ਲੈ ਲਈ ਹੈ। ਸੱਚ ਜਾਣੋ, ਅੱਜ ਤਾਂ ਜਮਾਂ ਹੀ ਅੰਗਰੇਜ਼ ਲੱਗਦਾ ਸੀ, ਇੰਨਾ ਸੋਹਣਾ। ਅੱਜ ਇੱਕ ਵਾਰ ਮੌਤ ਨੂੰ ਵੀ ਤਰੇਲੀ ਆ ਜਾਏ। ਉਹਨੇ ਕੈਸਟਨ ਹਾਲ ਵਿੱਚ ਜਾਣਾ ਹੈ। ਢਾਈ ਵਜੇ ਕੈਸਟਨ ਹਾਲ ਦੇ ਗੇਟ ਤੇ ਪਹੁੰਚ ਗਿਆ ਹੈ। ਉੱਥੇ ਬਾਡੀਗਾਰਡ ਪੁਲਿਸ ਵਾਲਾ ਖੜਾ ਹੈ। ਕਹਿੰਦਾ, "Show me entry pass, show me," ਕਹਿੰਦਾ, "ਐਂਟਰੀ ਪਾਸ।" ਊਧਮ ਸਿੰਘ ਨੇ ਆਪਣਾ ਐਂਟਰੀ ਪਾਸ ਦੇ ਦਿੱਤਾ ਹੈ। ਕਹਿੰਦਾ, "What your name?" ਕਹਿੰਦਾ, ਜੀ ਮੇਰਾ ਨਾਮ ਫਰੈਂਕ ਬ੍ਰਾਇਰਲੀਜ਼ ਹੈ।
ਨਾਂ ਬਦਲਣ ਚ ਤੇ ਭੇਸ ਬਦਲਣ ਚ ਬਹੁਤ ਅੱਛੀ ਤਰ੍ਹਾਂ ਮਾਹਰ ਸੀ। ਕਹਿੰਦਾ ਜੀ ਮੇਰਾ ਨਾਮ ਬ੍ਰੈਂਕ ਬ੍ਰਾਇਰਲੀਜ਼। ਕਹਿੰਦਾ ਯੈਸ। ਕਹਿੰਦਾ you can go, ਆਪ ਜਾ ਸਕਦੇ ਹੋ। ਅੱਗੇ ਜਿਹੜਾ ਜਲਸਾ ਹੈ ਸ਼ੁਰੂ ਹੋ ਚੁੱਕਿਆ ਹੈ, ਸਾਢੇ ਤਿੰਨ ਸੌ ਬੰਦਾ ਕੁਰਸੀਆਂ ਤੇ ਬੈਠਾ ਹੈ, ਚਾਲੀ ਪੰਜਾਹ ਬੰਦੇ ਕੰਧ ਨਾਲ ਖੜੇ ਹੋਏ। ਊਧਮ ਸਿੰਘ ਉਹਨਾਂ ਵਿੱਚ ਜਾ ਕੇ ਖੜ ਗਿਆ। ਪਹਿਲਾਂ ਜਰਨਲ ਜੱਟ ਬੋਲਿਆ, ਫਿਰ ਟਿਟਸ ਬੈਂਸ ਬੋਲਿਆ, ਫਿਰ ਵਾਰੀ ਆਈ ਆ ਜਨਰਲ ਡਾਇਰ ਦੀ। ਲੋਕਾਂ ਨੇ ਤਾੜੀਆਂ ਮਾਰੀਆਂ। ਜਦੋਂ ਕੋਈ ਵੱਡਾ ਆਦਮੀ ਬੋਲਦਾ ਹੈ, ਵੱਡਾ ਲੀਡਰ ਬੋਲਦਾ ਹੈ ਜਾਂ ਕੋਈ ਮੰਤਰੀ ਬੋਲਦਾ ਹੈ ਤਾਂ ਤਾੜੀਆਂ ਵੱਜਦੀਆਂ ਨੇ। ਉਹਨੇ ਉੱਠਦੇ ਸਾਰ ਹੀ ਮਸਲਾ ਹੈ ਅਫਗਾਨਿਸਤਾਨ ਦਾ। ਅਫਗਾਨਿਸਤਾਨ ਦੇ ਲੋਕ ਆਜ਼ਾਦੀ ਮੰਗਦੇ ਨੇ। ਕਹਿੰਦਾ ਅਫਗਾਨਿਸਤਾਨ ਦੇ ਲੋਕ ਆਜ਼ਾਦੀ ਮੰਗਦੇ ਨੇ, ਇੰਡੀਅਨ ਇੰਡੀਅਨ ਭਾਰਤੀ ਕੁੱਤਿਆਂ ਨੇ ਆਜ਼ਾਦੀ ਮੰਗੀ। ਕਹਿੰਦਾ ਮੈਂ ਜਲਿਆਂ ਵਾਲੇ ਬਾਗ ਵਿੱਚ ਘੇਰ ਘੇਰ ਕੇ ਮਾਰੇ, ਮੈਨੂੰ ਅਫਗਾਨਿਸਤਾਨ ਭੇਜੋ, ਮੈਂ ਘਰ ਘਰ ਜਲਿਆਂ ਵਾਲਾ ਬਾਗ ਬਣਾ ਦੇਵਾਂਗਾ। ਐਨੀ ਸੁਣਦਿਆਂ ਸਾਰ ਊਧਮ ਸਿੰਘ ਜਨਰਲ ਡਾਇਰ ਦੇ ਸਾਹਮਣੇ ਆ ਗਿਆ ਹੈ। ਕਹਿੰਦਾ young man you are the question. ਕਹਿੰਦਾ yes young man you are the question. ਕੋਈ ਸਵਾਲ ਹੈ? ਕਹਿੰਦਾ ਯੈਸ। ਕਹਿੰਦਾ ਕੁਐਸਚਨ ਟੂ ਰਿਪੀਟ, ਜਿਹੜੀਆਂ ਤੁਸੀਂ ਅੱਗੇ ਗਾਲਾਂ ਕੱਢੀਆਂ ਨਾ, ਇਹ ਮੈਨੂੰ ਗਾਲਾਂ ਕੱਢ ਕੇ ਦਿਖਾਓ। ਉਹ ਬੜਾ ਖੁਸ਼ ਹੋਇਆ। ਉਹਨੂੰ ਕੀ ਪਤਾ ਸੀ ਜਿਹੜੇ ਅੱਜ ਪਟਾਕੇ ਚੱਲਣੇ ਆ ਇਹ ਸਦੀਆਂ ਤੱਕ ਯਾਦ ਰਹਿਣਗੇ। ਨਾਲੇ ਪੰਜਾਬੀਆਂ ਦੀ ਫਿਤਰਤ ਹੈ, ਪੰਜਾਬੀਆਂ ਦੀ ਫਿਤਰਤ ਹੈ, ਜਦੋਂ ਕਿਸੇ ਤੇ ਘਸੁੰਨ ਫੇਰਨਾ ਹੋਵੇ, ਕਦੋਂ ਕਿਸੇ ਤੇ ਗੋਡਾ ਫੇਰਨਾ ਹੋਵੇ ਜਾਂ ਕਿਸੇ ਦੀਆਂ ਦਾੜ੍ਹਾਂ ਕੱਢਣੀਆਂ ਹੋਣ, ਪੰਜਾਬੀਆਂ ਦਾ ਇਹ ਅਸੂਲ ਹੈ। ਕਹਿੰਦਾ ਅੱਗੇ ਗਾਲ ਕੱਢੀ ਸੀ, ਲੈ ਹੁਣ ਕੱਢ ਕੇ ਦਿਖਾ। ਉਹਨੇ ਕਿਹਾ ਲੈ ਮੈਂ ਦੁਬਾਰਾ ਕਹਿ ਦਿੰਦਾ। ਕਹਿੰਦਾ ਮੈਨੂੰ ਅਫਗਾਨਿਸਤਾਨ ਭੇਜੋ ਇੰਡੀਅਨ ਭਾਰਤੀ ਕੁੱਤੇ, ਜਦੋਂ ਉੱਨੀ ਸੌ ਉੱਨੀ ਵਿੱਚ ਇਹਨਾਂ ਨੇ ਆਜ਼ਾਦੀ ਮੰਗੀ, ਮੈਂ ਇਹਨਾਂ ਨੂੰ ਜਲਿਆਂ ਵਾਲੇ ਬਾਗ ਵਿੱਚ ਘੇਰ ਘੇਰ ਕੇ ਮਾਰਿਆ। ਲੋ ਐਨੀ ਗੱਲ ਕਹਿੰਦਿਆਂ ਸਾਰ ਊਧਮ ਸਿੰਘ ਨੇ ਕਿਹਾ, ਊਧਮ ਸਿੰਘ ਸਰਦਾਰ ਨੇ, ਸੁਣ ਬੇਈਮਾਨਾ, ਕਿਹਾ ਊਧਮ ਸਿੰਘ ਸਰਦਾਰ ਨੇ, ਉਹ ਸੁਣ ਬੇਈਮਾਨਾ, ਤੇਰਾ ਅੰਨ ਪਾਣੀ ਇੱਥੋਂ ਮੁੱਕ ਗਿਆ, ਹੁਣ ਇਸ ਜਹਾਨਾ ਤੈਨੂੰ ਨਰਕਾਂ ਦੇ ਵੱਲ ਤੋਰਨਾ ਬਿੱਲਿਆ ਸ਼ੈਤਾਨਾ। ਨਾਲੇ ਆ ਗਿਆ ਜਲਾਲਾਬਾਦੀ ਬਹਿ ਲਿਖੂ ਪਰਵਾਨਾ। ਲਓ ਜੀ ਉੱਡ ਗਏ ਤੋਤੇ, ਪੈ ਗਿਆ ਰੌਲਾ, ਵੱਜ ਗਿਆ ਘੁੱਗੂ। ਜਨਰਲ ਅਡਵਾਇਰ ਦੀ ਉਹਨੇ ਕੱਢਿਆ ਪਿਸਟਲ, ਜਨਰਲ ਅਡਵਾਇਰ ਦੀ ਛਾਤੀ ਵਿੱਚ ਕਾਰ ਕਾਰ ਕਰਦੀਆਂ ਤਿੰਨ ਗੋਲੀਆਂ। ਹੇ।
ਵਿੱਚ ਬੈਠ
ਟਿਊਟਰ ਰੂਮ ਦੇ
ਯਾਦ ਹਾਂ ਸਤਿਗੁਰੂ
ਮੇਰਿਆ
ਕਲਗੀ
ਵਾਲਿਆ,
ਪੰਥ ਦਿਆ ਮਾਲਕਾ
ਜੀ ਓਟਾਂ ਤੇਰੀਆਂ।
ਵਿੱਚ ਬੈਠ
ਟਿਊਟਰ ਰੂਮ ਦੇ
ਵਿੱਚ ਬੈਠ
ਟਿਊਟਰ ਰੂਮ ਦੇ
ਜਦੋਂ ਅਡਵੈਰ ਦੀ
ਗੱਲ
ਗਈ ਨਾ ਸਹਾਰੀ
ਦੇਸ਼ ਦੀ।
ਵੱਡੀ ਗਈ ਨਾ
ਸਹਾਰੀ ਦੇਸ਼ ਦੀ।
ਉਹਦਾ ਖੁੱਲ ਗਿਆ ਕਾਲਜ
ਸੱਲ
ਉੱਠ ਕੇ ਊਧਮ ਸਿੰਘ ਖੜ ਗਿਆ। ਜੱਟ ਉੱਠ ਕੇ
ਊਧਮ ਸਿੰਘ ਖੜ ਗਿਆ।
ਹੱਥ ਕਰ ਅੱਡ ਵੈਰ ਦੇ ਬਦਲਾ ਲੈਣ ਨੂੰ ਜਲਿਆਂ ਵਾਲੇ ਬਾਗ ਦਾ।
ਵੱਲ
ਬਦਲਾ ਲੈਣ ਨੂੰ ਜਲਿਆਂ ਵਾਲੇ ਤੇਰੇ ਪਿੱਛੇ ਆ ਪਾਪੀਆਂ ਮੈਂ ਤੇਰੀਆਂ ਕੀਤੀਆਂ ਵਧੀਕੀਆਂ ਦਾ ਪਾਪੀਆਂ।
ਬਾਗ ਦਾ। ਮੈਂ ਚੱਲ
ਤੇਰੀਆਂ ਕੀਤੀਆਂ ਵਧੀਕੀਆਂ ਹੋ ਪੈਂਦਾ ਗੋਲੀ ਹਾਈ ਕੋਈ ਤਿੰਨ ਗੋਲੀਆਂ ਹੋ ਮੇਰੀ ਤਿੰਨ ਗੋਲੀਆਂ ਛਾਤੀ ਵਿੱਚ ਮਾਰੀਆਂ, ਹੋ ਦਿੱਤੀ ਰੂਹ ਨਰਕਾਂ ਘੱਲ।
ਵਧੀਕੀਆਂ ਦਾ ਪਾਪੀਆ ਕੋਈ ਕਹਲ ਮੇਰੀ ਯਾਦ ਛਾਤੀ ਦੇ ਵਿੱਚ ਮਾਰੀਆਂ ਕਾਨੂੰ ਕੱਲ
ਤਿੰਨ ਗੋਲੀਆਂ ਛਾਤੀ ਵਿੱਚ ਮਾਰੀਆਂ, ਗੋਲੀਆਂ ਛਾਤੀ ਵਿੱਚ ਮਾਰੀਆਂ, ਹੋ ਦਿੱਤੀ ਰੂਹ
ਮਾਰੀਆਂ ਛਾਤੀ ਦੇ ਵਿੱਚ ਮਾਰੀਆਂ ਰੂਹ ਨਰਕਾਂ ਨੂੰ ਘੱਲ।
ਵਿੱਚ ਯੋਧੇ ਨੇ ਲੰਡਨ ਸ਼ਹਿਰ ਦੇ, ਯੋਧੇ ਨੇ ਲੰਡਨ ਸ਼ਹਿਰ ਦੇ, ਹੋ ਪਾ ਦਿੱਤਾ ਰਿਸ਼ਪਾਲ
ਸ਼ਹਿਰ ਤੇ ਤਰ ਥਾਨ
ਯਾਦ ਹੋ ਮਾਤਾ
ਯਾਦ ਰੱਬਾ ਜੱਗ ਰਹਿੰਦੀਆਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਊਧਮ ਸਿੰਘ ਤੇਰੀਆਂ। ਹਾਂ ਜੀ ਹਾਂ, ਬਾਰਾ ਦੁਨੀਆ ਦਾ।
ਆਉਣ।